Khabran Di Khabar 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਿੰਨੀ ਤੇ ਮੇਰੇ ਨਾਲ ਖਬਰਾਂ ਦੀ ਖਬਰ ਲੈਣ ਲਈ ਹਾਜ਼ਰ ਨੇ ਮਿਸਟਰ ਮਨੂ। ਤੇ ਆਓ ਲੈਨੇ ਹਾਂ ਖਬਰਾਂ ਦੀ ਖਬਰ। ਕੈਨੇਡਾ ਦੀ ਪੀਆਰ ਦੇ ਝਾਂਸੇ ਵਿੱਚ ਇੱਕ ਏਜੰਟ ਨੇ ਠੱਗੇ ਚੌਵੀ ਲੱਖ ਰੁਪਏ ਤੇ ਹੋਇਆ ਫਰਾਰ।
ਦੇਖੋ, ਇਹਦੇ ਵਿੱਚ ਮੰਨੇ ਜੀ ਏਜੰਟ ਦਾ ਕੋਈ ਦੋਸ਼ ਨਹੀਂ, ਸਾਰਾ ਕਸੂਰ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਕੈਨੇਡਾ ਜਾਣ ਨੂੰ ਇੰਨਾ ਆਸਾਨ ਤੇ ਈਜ਼ੀ ਬਣਾ ਦਿੱਤਾ, ਜਿਵੇਂ ਭੋਗਪੁਰ ਤੋਂ ਬੱਸ ਲੈ ਕੇ ਬੇਗੋਵਾਲ ਜਾਣਾ ਹੁੰਦਾ।
ਹੂੰ
ਇਹ ਜਿਹੜਾ ਏਜੰਟ ਆ, ਇਹਨੇ ਸਿਰਫ ਇੱਕ ਜਣੇ ਕੋਲੋਂ ਨਹੀਂ ਚੌਵੀ ਲੱਖ ਰੁਪਈਆ ਲਿਆ, ਇਹਨੇ ਤਿੰਨ ਚਾਰ ਲੋਕਾਂ ਕੋਲੋਂ ਹੋਰ ਵੀ ਚੌਵੀ ਚੌਵੀ ਲੱਖ ਰੁਪਈਆ ਲੈ ਕੇ ਰੁਪਈਆ ਅੱਸੀ ਪਚਾਸੀ ਲੱਖ ਇਕੱਠਾ ਕਰਕੇ ਸਭ ਤੋਂ ਪਹਿਲਾਂ ਤੇ ਆਪਣੀ ਫੈਮਿਲੀ ਦੀ ਪੀਆਰ ਲਵਾਈ ਹੋਣੀ ਕੈਨੇਡਾ ਦੀ। ਤੁਸੀਂ ਵੈਸੇ ਵੀ ਦੇਖੋ, ਇਹ ਕੈਨੇਡਾ ਵਾਲੇ ਕਿੰਨੇ ਚਲਾਕ ਨੇ, ਪੰਜਾਬੀਆਂ ਕੋਲੋਂ ਪੈਸੇ ਠੱਗਣ ਵਾਸਤੇ ਇਹਨਾਂ ਕੈਨੇਡਾ ਦੀ ਪੀਆਰ ਲੈਣ ਵਾਸਤੇ ਪ੍ਰੋਸੀਜਰ ਕਿੰਨਾ ਔਖਾ ਬਣਾ ਛੱਡਿਆ। ਵੀ ਸਭ ਤੋਂ ਪਹਿਲਾਂ ਸਿੱਧੇ ਤੌਰ ਤੇ ਜਾਣਾ ਹੋਵੇ ਤਾਂ ਆਈਲਟਸ ਕਲੀਅਰ ਕਰਨੀ ਪੈਂਦੀ ਹੈ, ਤੇ ਆਈਲਟਸ ਇੰਨੀ ਔਖੀ ਹੈ, ਮੈਂ ਤੁਹਾਨੂੰ ਕੀ ਦੱਸਾਂ।
ਹੂੰ ਹੂੰ
ਪੰਜਾਬੀਆਂ ਦਾ ਤੇ ਆਈਲਟਸ ਨਾਲ ਉਹ ਹਿਸਾਬ ਕਿਤਾਬ ਹੈ ਜਿਹੜਾ ਰਸ਼ੀਆ ਦਾ ਯੂਕਰੇਨ ਨਾਲ ਹੈ ਤੇ ਫਿਲਿਸਤੀਨ ਦਾ ਇਜ਼ਰਾਈਲ ਦੇ ਨਾਲ ਹੈ। ਇੰਨੀ ਔਖੀ ਹੈ, ਮੈਂ ਕਹਿੰਦਾ ਕਿਸੇ ਅੰਗਰੇਜ਼ ਨੂੰ ਵੀ ਆਈਲਟਸ ਕਰਾ ਲਓ, ਸਾਢੇ ਚਾਰ ਬੈਂਡ ਤੋਂ ਵੱਧ ਕਿਤੇ ਉਹਦੇ ਨੰਬਰ ਆ ਜਾਣਗੇ ਤੇ ਗੱਲ ਕਰਿਓ। ਮੈਂ ਕਹਿੰਦਾ ਕਿਤੇ ਕੈਨੇਡਾ ਵਿੱਚ ਵੀ ਕਿਤੇ ਰੂਲ ਆ ਜਾਏ ਨਾ ਕਿ ਉੱਥੇ ਰਹਿਣ ਵਾਸਤੇ ਅੰਗਰੇਜ਼ਾਂ ਨੂੰ ਵੀ ਆਈਲਟਸ ਕਰਨੀ ਪਏਗੀ, ਤੇ ਨੱਬੇ ਪਰਸੈਂਟ ਅੰਗਰੇਜ਼ਾਂ ਨੂੰ ਕੈਨੇਡਾ ਛੱਡ ਕੇ ਤੇ ਆਪਣਾ ਯੁਗੰਡਾ ਜਾਣਾ ਪੈਣਾ, ਜਾਂ ਫਿਰ ਆਪਣੇ ਦੇਸ਼ ਦੇ ਵਿੱਚ ਰਿਫਿਊਜੀ ਬਣ ਕੇ ਤੇ ਰਹਿਣਾ ਪੈਣਾ। ਅੱਛਾ, ਇਹ ਦੱਸੋ ਮੈਨੂੰ ਜੀ, ਤੁਸੀਂ ਆਈਲਟਸ ਕਲੀਅਰ ਕੀਤੀ?
ਹਮ, ਹਾਂਜੀ, ਅਹ, ਕੀਤੀ ਸੀ ਪਰ ਮੇਰੀ ਕੰਪਾਰਟਮੈਂਟ ਆ ਗਈ।
ਦੇਖੋ, ਮੈਂ ਆਈਲਟਸ ਦੇ ਪੇਪਰ ਦੀ ਗੱਲ ਕਰਨ ਡਿਆ, ਤੁਹਾਡੇ ਦਸਵੀਂ ਦੇ ਪੇਪਰ ਦੀ ਗੱਲ ਨਹੀਂ ਕਰਨ ਡਿਆ।
ਹਾਂਜੀ ਹਾਂਜੀ, ਮ- ਮੈਂ ਵੀ ਦਿੱਤਾ ਸੀ ਪੇਪਰ, ਮੈਂ ਪਾਸ ਵੀ ਹੋ ਗਈ ਸੀ, ਬਸ ਮੇਰਾ ਕੈਨੇਡਾ ਦਾ ਵੀਜ਼ਾ ਹੀ ਨਹੀਂ ਲੱਗਿਆ।
ਕੈਨੇਡਾ ਦਾ ਵੀਜ਼ਾ ਨਹੀਂ ਲੱਗਿਆ? ਕਿੰਨੇ ਬੈਂਡ ਆਏ ਸੀ ਤੁਹਾਡੇ ਆਈਲਟਸ ਦੇ ਵਿੱਚੋਂ?
ਮੇਰੇ ਢਾਈ ਬੈਂਡ ਆਏ ਸੀ।
ਢਾਈ ਬੈਂਡ? ਢਾਈ ਬੈਂਡ ਦੇ ਵਿੱਚ ਤੁਸੀਂ ਕੈਨੇਡਾ ਦੇ ਵੀਜ਼ੇ ਦੀ ਗੱਲ ਕਰਦੇ ਹੋ, ਤੁਹਾਨੂੰ ਬੰਗਲਾਦੇਸ਼ ਦੀ ਟ੍ਰੇਨ ਦੀ ਟਿਕਟ ਨਹੀਂ ਮਿਲਣੀ। ਹਾਂ, ਇਹ ਸਹੀ ਕਹਿ ਰਿਹਾ ਮੈਂ। ਇਹ ਜਿੰਨੇ ਤੁਹਾਡੇ ਬੈਂਡ ਆਏ ਆ, ਮੈਂ ਕਹਿੰਦਾ ਢਾਈ ਬੈਂਡ, ਅੱਜ ਕੱਲ ਤੇ ਇੰਨਾ ਨੰਬਰ ਬਰਾਸ ਬੈਂਡ ਵਾਲਿਆਂ ਨੇ ਨਹੀਂ ਰੱਖਿਆ ਹੋਇਆ, ਤੁਸੀਂ ਕਿੱਥੇ ਸਾਂਭੀ ਫਿਰਦੇ ਹੋ? ਇਹ ਜਿੰਨੇ ਕੁ ਤੁਹਾਡੇ ਬੈਂਡ ਆਏ, ਉਹ ਤਾਂ ਆਉਣ ਵਾਲੇ ਟਾਈਮ 'ਚ ਤੁਹਾਡੇ ਵਿਆਹ 'ਚ ਕਿਸੇ ਨੇ ਬੈਂਡ ਨਹੀਂ ਵਜਾਉਣਾ। ਇਹ ਕੁੱਲ ਮਿਲਾ ਕੇ ਬਣਦੀ ਗੱਲ ਇਹ ਆ ਵੀ ਤੁਹਾਡੇ ਆਈਲਟਸ 'ਚੋਂ ਬੈਂਡ ਨਹੀਂ ਆਏ, ਦਰਅਸਲ ਤੁਹਾਡਾ ਬੈਂਡ ਵੱਜਿਆ ਪਿਆ। ਇੱਕ ਤਾਂ ਮੈਨੂੰ ਪੰਜਾਬੀਆਂ ਦੀ ਸਮਝ ਨਹੀਂ ਆਉਂਦੀ ਵੀ ਇਹ ਦੁਨੀਆ ਤੇ ਇੱਥੇ ਕਰਨ ਕੀ ਆਏ ਨੇ। ਮੈਨੂੰ ਤਾਂ ਐਂ ਲੱਗਦਾ ਵੀ ਇਹ ਜ਼ਿੰਦਗੀ ਜਿਉਣ ਨਹੀਂ ਆਏ, ਇਹ ਦੁਨੀਆ ਦੇ ਉੱਤੇ ਘੁੰਮਣ ਫਿਰਨ ਆਏ ਨੇ। ਰੱਬ ਨੇ ਇਹਨਾਂ ਦੀ ਡਿਊਟੀ ਲਾਈ ਹੈ ਵੀ ਜਾਓ ਸਾਰੀ ਦੁਨੀਆ ਘੁੰਮ ਕੇ ਵਲੋਗ ਬਣਾ ਕੇ ਤੇ ਮੈਨੂੰ ਵੀਡੀਓ ਭੇਜੋ, ਤਾਂ ਕਿ ਮੈਂ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਦੀ ਆਈਡੀ ਤੋਂ ਅਪਲੋਡ ਕਰ ਸਕਾਂ।
ਇਹ ਤੁਸੀਂ ਹਿਸਾਬ ਲਾਓ ਵੀ ਕਈਆਂ ਦੇ ਦਾਦੇ ਪੜਦਾਦੇ ਪੰਜਾਬੀਆਂ ਦੇ ਪਹਿਲਾਂ ਪਾਕਿਸਤਾਨ ਛੱਡ ਕੇ ਇੰਡੀਆ ਚ ਆਏ, ਫਿਰ ਇੰਡੀਆ ਛੱਡ ਕੇ ਕੈਨੇਡਾ ਚਲੇ ਗਏ ਆ। ਉੱਥੋਂ ਜਿਹੜੀ ਉਹਨਾਂ ਦੀ ਅਗਲੀ ਔਲਾਦ ਹੈ, ਅਗਲੀ ਪੀੜ੍ਹੀ ਹੈ, ਉਹ ਉੱਥੋਂ ਯੂ ਐਸ ਏ ਸੈਟਲ ਹੋ ਗਈ। ਉਹਨਾਂ ਚੋਂ ਕਈਆਂ ਨੇ ਆਸਟ੍ਰੇਲੀਆ ਵਿਆਹ ਕਰਾ ਲਏ ਆ, ਫਿਰ ਉਹਨਾਂ ਦੇ ਨਿਆਣੇ ਯੂਕੇ ਚਲੇ ਗਏ ਆ, ਯੂਕੇ ਤੋਂ ਫਿਰ ਕੈਨੇਡਾ ਚਲੇ ਗਏ, ਜਿੱਥੇ ਜਾ ਕੇ ਉਹਨਾਂ ਨੇ ਮਿੱਟੀ ਵਾਜਾਂ ਮਾਰਦੀ ਤੇ ਫਿਰ ਪੰਜਾਬ ਵੱਲ ਦੌੜੇ ਫਿਰਦੇ ਆ। ਵੈਸੇ ਮੈਨੂੰ ਸਮਝ ਨਹੀਂ ਆਉਂਦੀ ਵੀ ਕੈਨੇਡਾ ਜਾਂਦੇ ਕੀ ਕਰਨ, ਕਿਉਂਕਿ ਕੈਨੇਡਾ ਤੇ ਪੰਜਾਬ ਦੇ ਵਿੱਚ ਬਹੁਤਾ ਕੋਈ ਫਰਕ ਰਹਿ ਨਹੀਂ ਗਿਆ। ਪੰਜਾਬ ਦੇ ਵਿੱਚ ਵੀ ਨੌਜਵਾਨ ਧੱਕੇ ਖਾਂਦੇ ਆ ਤੇ ਤੁਸੀਂ ਵੀਡੀਓ ਦੇਖੀ ਹੋਣਗੀ, ਕੈਨੇਡਾ 'ਚ ਵੀ ਜਾ ਕੇ ਧੱਕੇ ਖਾਣ ਡੇ। ਪੰਜਾਬ ਦੇ ਵਿੱਚ ਵੀ ਨੌਜਵਾਨ ਬੇਰੋਜ਼ਗਾਰ ਨੇ ਤੇ ਕੈਨੇਡਾ ਵਿੱਚ ਵੀ ਕੋਈ ਕੰਮਕਾਜ ਰਹਿ ਨਹੀਂ ਗਿਆ ਜ਼ਿਆਦਾ। ਦੂਜਾ ਕਈ ਕਹਿ ਦਿੰਦੇ ਵੀ ਕੈਨੇਡਾ ਦੇ ਵਿੱਚ ਬਰਫ਼, ਠੰਡਾ ਇਲਾਕਾ, ਤਾਂ ਕਰਕੇ ਜਾਂਦੇ ਆ। ਵੀ ਯਾਰ, ਸਿਰਫ ਬਰਫ਼ ਦੇਖਣ ਵਾਸਤੇ ਤੁਸੀਂ ਚੌਵੀ ਲੱਖ ਰੁਪਏ ਲਾ ਕੇ ਤੇ ਵੀਜ਼ਾ ਲਵਾਉਂਦੇ ਹੋ। ਕੀ ਲੋੜ ਹੈ ਇੰਨੀ ਦੂਰ ਜਾਣ ਦੀ ਜੇ ਸਿਰਫ ਬਰਫ਼ ਹੀ ਦੇਖਣੀ ਹੈ? ਜਲੰਧਰ ਬੱਸ ਸਟੈਂਡ ਤੋਂ ਜਾ ਕੇ ਹਿਮਾਚਲ ਪਰਿਵਹਨ ਨਿਗਮ ਦੀ ਬੱਸ ਫੜੋ, ਰੁਪਈਆ ਢਾਈ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਲੱਗਣਾ। ਡਲਹੌਜੀ, ਸ਼ਿਮਲਾ, ਧਰਮਸ਼ਾਲਾ, ਜਿੱਥੇ ਮਰਜ਼ੀ ਜਾ ਕੇ ਖੁੱਲ੍ਹੀ ਜਿੰਨੀ ਮਰਜ਼ੀ ਬਰਫ਼ ਦੇਖੋ। ਸੋ ਕੈਨੇਡਾ ਦਾ ਤਾਂ ਐਵੇਂ ਬਹਾਨਾ ਬਣਿਆ, ਕੋਈ ਜ਼ਿਆਦਾ ਫਰਕ ਰਿਹਾ ਨਹੀਂ ਪੰਜਾਬ ਨਾਲ ਉਹਦੇ ਵਿੱਚ।
Khabran Di Khabar ਦੇਖਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ।